ਸਾਡੇ ਨਾਲ ਮੌਜੂਦ ਨੇ ਮੈਡਮ ਕਰਮਜੀਤ ਕੌਰ ਜੀ ਆਮ ਪਾਰਟੀ ਤੋਂ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅੱਜ, ਕਿਉਂਕਿ ਆਮ ਪਾਰਟੀ ਦੇ ਕੈਂਡੀਡੇਟ ਡਾਕਟਰ ਰਾਜਕੁਮਾਰ ਜੀ ਨੇ ਵੀ ਅੱਜ ਜਿਹੜੇ ਆ ਪੱਤਰ ਭਰਨੇ ਆਪਣੇ ਜਾ ਕੇ ਉੱਥੇ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡੀਟੀਐਨ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਤੋਂ ਸਾਡੇ ਹਲਕਾ ਉਮੀਦਵਾਰ ਨੇ, ਜਿਹੜੇ ਅੱਜ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ ਆ, ਔਰ ਸਮੂਹ ਵਰਕਰ, ਸਾਰੇ ਹਲਕੇ ਦੇ ਸਾਡੇ ਐਮਐਲਏ ਸਾਹਿਬਾਨ, ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਆ, ਅੱਜ ਸਾਰਿਆਂ 'ਚ ਬੜਾ ਉਤਸ਼ਾਹ ਵਾ। ਔਰ ਜਿਵੇਂ ਕਿ ਮੈਂ ਪਹਿਲਾਂ ਵੀ ਕਹਿੰਦੀ ਕਿ ਹਮੇਸ਼ਾ ਜਿਹੜੇ ਲੋਕ ਨੇ ਉਹ ਵੱਡੇ ਹੁੰਦੇ ਆ। ਲੋਕਾਂ ਨੇ ਇੱਕ ਮੈਜੋਰਿਟੀ ਨਾਲ ਜੇ ਸਰਕਾਰ ਨੂੰ ਚੁਣਿਆ ਸੀਗਾ, ਜਿੱਥੇ ਵਿਧਾਨ ਸਭਾ 'ਚ ਉਹਨਾਂ ਨੇ ਮੈਜੋਰਿਟੀ ਦੇ ਨਾਲ ਸਰਕਾਰ ਨੂੰ ਚੁਣਿਆ ਔਰ ਉਸ ਸਰਕਾਰ ਦੇ ਕੀਤੇ ਹੋਏ ਕੰਮ ਪਸੰਦ ਆ ਰਹੇ ਆ, ਉਸੇ ਤਰ੍ਹਾਂ ਲੋਕ ਸਭਾ ਉਮੀਦਵਾਰ ਵੀ ਸਾਡੇ, ਜੇ ਮੈਂ ਗੱਲ ਕਰਾਂ ਹੁਸ਼ਿਆਰਪੁਰ ਹਲਕੇ ਦੀ ਤੇ ਸਾਰੇ ਪੰਜਾਬ ਦੀ, ਪੜ੍ਹੇ ਲਿਖੇ ਇਮਾਨਦਾਰ ਜਿਹੜੇ ਉਮੀਦਵਾਰ ਨੇ, ਜਿਹੜੇ ਸਾਡੇ ਸੂਬੇ ਦੇ, ਪੰਜਾਬ ਦੇ ਹੱਕਾਂ ਦੀ ਗੱਲ ਆ ਜਿਹੜੀ ਲੋਕ ਸਭਾ 'ਚ ਕਰਨਗੇ। ਤੇ ਅੱਜ ਸਾਰੇ ਸਾਡੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਾਰੇ ਰਲ ਕੇ ਅੱਜ ਅਸੀਂ ਉਹਨਾਂ ਦੀ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ ਹਾਂ। ਸਾਰੇ ਬੜੇ ਖੁਸ਼ ਔਰ ਸਾਰਿਆਂ 'ਚ ਬੜਾ ਉਤਸ਼ਾਹ ਹੈ।
ਮੈਡਮ, ਇੱਕ ਆਰੋਪ ਜਿਹੜਾ ਬਾਕੀ ਪਾਰਟੀਆਂ ਵੱਲੋਂ ਲਗਾਇਆ ਜਾ ਰਿਹਾ ਵੀ ਆਮ ਪਾਰਟੀ ਜਿਹੜੀ ਆ, ਭਗਵੰਤ ਮਾਨ ਸਾਹਿਬ ਆ, ਕੇਜਰੀਵਾਲ ਸਾਹਿਬ ਆ, ਉਹ ਗੱਲਾਂ ਕਰਦੇ ਆ ਔਰਤਾਂ ਨੂੰ ਅੱਗੇ ਲੈ ਕੇ ਜਾਵਾਂਗੇ, ਇੰਨਾ ਰਾਖਵਾਂ ਕਰਨ ਦੇਵਾਂਗੇ। ਇੱਕ ਜਿਹੜਾ ਦਾ ਹਜ਼ਾਰ ਰੁਪਏ ਦਾ ਵਾਅਦਾ ਨਹੀਂ ਉਹਨਾਂ ਨੇ ਪੂਰਾ ਕੀਤਾ, ਇੱਕ ਆਰੋਪ ਤਾਂ ਸਭ ਤੋਂ ਵੱਡਾ ਇਹ ਲੱਗਦਾ ਪਿਆ। ਦੂਜਾ ਆਰੋਪ ਇਹ ਆ ਕਿ ਤੇਰਾਂ ਸੀਟਾਂ ਦੇ ਵਿੱਚੋਂ ਇੱਕ ਵੀ ਉਹਨਾਂ ਨੇ ਕੈਂਡੀਡੇਟ ਜਿਹੜਾ ਕੋਈ ਔਰਤ ਨਹੀਂ ਕੀਤੀ ਕੋਈ।
ਦੇਖੋ, ਇੱਕ ਚੀਜ਼ ਸਮਝਣੀ ਪਏਗੀ, ਲੋਕਾਂ ਨੇ ਜਿਸ ਸਰਕਾਰ ਨੂੰ ਚੁਣਿਆ, ਸਾਡਾ ਕਾਰਜਕਾਲ ਸਵਾ ਦੋ ਸਾਲ ਦਾ ਔਰ ਸਵਾ ਦੋ ਸਾਲ ਦੇ ਵਿੱਚੋਂ ਅਸੀਂ ਸੱਤਰ ਪਰਸੈਂਟ ਤੋਂ ਕੀਤੇ ਹੋਏ ਵਾਅਦੇ ਆਪਣੇ ਪੂਰੇ ਕਰ ਚੁੱਕੇ ਹਾਂ। ਤਿੰਨ ਸਾਲ ਦਾ ਸਾਡਾ ਕਾਰਜਕਾਲ ਪਿਆ। ਇਹ ਆਮ ਆਦਮੀ ਪਾਰਟੀ ਹੈ, ਜੁਮਲਿਆਂ ਵਾਲੀ ਪਾਰਟੀ ਨਹੀਂ ਆ। ਪਹਿਲੀਆਂ ਜਿਹੜੀਆਂ ਸੱਤਾਧਾਰੀ ਪਾਰਟੀਆਂ, ਉਹਨਾਂ ਦੀ ਤਰ੍ਹਾਂ ਨਾ ਅਸੀਂ ਝੂਠੇ ਵਾਅਦੇ ਆਪਣੇ ਜਨਤਾ ਦੇ ਨਾਲ ਕਰਦੇ ਆ। ਸਾਡੇ ਲਈ ਜਨਤਾ 'ਚ ਹੀ ਰੱਬ ਆ। ਸੋ ਅਸੀਂ ਜਿੱਥੇ ਆਪਣੇ ਸਾਰੇ ਫ੍ਰੀ ਬਿਜਲੀ ਦਾ ਸੀ, ਅੱਛੀ ਐਜੂਕੇਸ਼ਨ ਦਾ ਸੀ, ਚੰਗੇ ਹਸਪੀਟਲਸ ਦੇ ਨਵੀਨੀਕਰਨ ਦਾ ਸੀਗਾ, ਅਸੀਂ ਸਾਰਿਆਂ ਦੇ ਵਾਅਦੇ ਪੂਰੇ ਕੀਤੇ ਆ। ਬਿਲਕੁਲ ਉਸੇ ਤਰ੍ਹਾਂ ਜਿਹੜਾ ਸਾਡੀਆਂ ਭੈਣਾਂ ਦੇ ਨਾਲ ਅਸੀਂ ਵਾਅਦਾ ਕੀਤਾ, ਉਹ ਡੈਫੀਨੇਟਲੀ ਹੰਡਰਡ ਪਰਸੈਂਟ ਪੂਰਾ ਹੋਏਗਾ।
ਮਾਨ ਮਾਨ ਸਾਹਿਬ ਨੇ ਮੈਡਮ ਮਾਨ ਮਾਨ ਸਾਹਿਬ ਨੇ ਤੇਰਾਂ ਜ਼ੀਰੋ ਦਾ ਨਾਰਾ ਦਿੱਤਾ ਤੇ ਤੁਹਾਨੂੰ ਕੀ ਲੱਗਦਾ ਕਿ ਹੁਸ਼ਿਆਰਪੁਰ ਦੀ ਜਿਹੜੀ ਸੀਟ ਆ ਕਿੰਨੇ ਮਾਰਜਨ ਤੋਂ ਜਿੱਤੀ ਜਾਊਗੀ?
ਬਹੁਤ ਅੱਛੇ ਮਾਰਜਨ ਦੇ ਨਾਲ। ਦੇਖੋ, ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਸੀਗਾ, ਉਦੋਂ ਵੀ ਸੱਤਾਧਾਰੀ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਸੀਗੇ, ਜਿਹੜੇ ਸਾਡੇ ਆਪੋਜ਼ਿਟ ਸੀਗੇ, ਉਹ ਕਿਤੇ ਘੱਟ ਤਾਕਤਵਰ ਸੀਗੇ? ਉਹਨਾਂ ਕੋਲ ਕਿਤੇ ਰਿਸੋਰਸਿਸ ਦੀ ਕਮੀ ਸੀ? ਉਹਨਾਂ ਕੋਲ ਕਿਤੇ ਪੈਸੇ ਦੀ ਕਮੀ ਸੀਗੀ? ਲੇਕਿਨ ਅਸੀਂ ਵੱਡੀ ਮੈਜੋਰਿਟੀ ਦੇ ਨਾਲ ਉਦੋਂ ਵੀ ਜਿੱਤੇ ਤੇ ਹੁਣ ਤਾਂ ਅਸੀਂ ਕੰਮ ਕਰਕੇ ਲੋਕਾਂ ਦੀ ਹਾਜ਼ਰੀ 'ਚ ਜਿਹੜੀ ਉਹ ਵੋਟ ਮੰਗਣ ਆਏ ਆ, ਕੰਮ ਕਰਨ ਤੋਂ ਬਾਅਦ ਹੁਣ ਤਾਂ ਡੈਫੀਨੇਟਲੀ ਅਸੀਂ ਵੱਡੀ ਮੈਜੋਰਿਟੀ ਦੇ ਨਾਲ ਜਿਹੜੀ ਉਹ ਆਪਣੀ ਜਿੱਤ ਹਾਸਲ ਕਰ
ਬਿਲਕੁਲ, ਮਾਨ ਸਾਹਿਬ ਦਾ ਤੇਰਾਂ ਜ਼ੀਰੋ ਦਾ ਨਾਰਾ ਆ, ਉਸ ਤੋਂ ਬਾਅਦ ਤੁਸੀਂ ਵੀ ਕਹਿੰਦੇ ਵੱਡੀ ਮੈਜੋਰਟੀ ਨਾਲ ਜਿੱਤਾਂਗੇ, ਪਰ ਕਾਂਗਰਸ ਦੇ ਪੰਜਾਬ ਪ੍ਰਧਾਨ ਅੱਜ ਇੱਥੇ ਇੱਕ ਬਿਆਨ ਦੇ ਕੇ ਗਏ ਔਰ ਰਿਜ਼ਲਟ ਕੱਢ ਕੇ ਗਏ ਆ, ਚੌਥਾ ਨੰਬਰ ਦੇ ਕੇ ਗਏ ਆ ਹੁਸ਼ਿਆਰਪੁਰ।
ਆ ਦੇਖੋ, ਉਹਨਾਂ ਦੇ ਚੌਥਾ ਤੀਸਰਾ ਨੰਬਰ ਦੇਣ ਦੇ ਨਾਲ ਕੁਝ ਨਹੀਂ ਹੋਣਾ। ਸਾਨੂੰ ਨੰਬਰ ਦੇਣ ਵਾਲੇ ਲੋਕ ਨੇ, ਸਾਨੂੰ ਨੰਬਰ ਦੇਣ ਵਾਲੀ ਜਨਤਾ ਹੈ। ਜਦੋਂ ਜਨਤਾ ਨੇ ਸਾਨੂੰ ਨੰਬਰ ਇੱਕ ਕਰਾਰ ਦਿੱਤਾ ਤੇ ਇਹਨਾਂ ਦੇ ਕਹਿਣ ਨਾਲ ਜਾਂ ਨਾ ਕਹਿਣ ਨਾਲ ਬਹੁਤਾ ਫਰਕ ਹੀ ਨਹੀਂ ਪੈਂਦਾ।
ਲੋਕ ਸਭਾ ਹਲਕੇ ਨੂੰ ਛੋਟੀ ਜਿਹੀ ਅਪੀਲ ਕੋਈ।
ਲੋਕ ਸਭਾ ਹਲਕੇ ਲਈ ਦੇਖੋ ਜੀ, ਅਹ ਪਹਿਲੀ ਗੱਲ ਹੈ, ਜਦੋਂ ਵੀ ਫੀਡਬੈਕ ਇਹ ਹੈ ਕਿ ਲੋਕਾਂ ਨੂੰ ਮੈਂ ਪਹਿਲਾਂ ਹੀ ਕਿਹਾ ਕਿ ਕੰਮ ਦੀ ਰਾਜਨੀਤੀ ਪਸੰਦ ਆ ਰਹੀ ਹੈ, ਉਸੇ ਆਧਾਰ ਤੇ ਵੱਡੀ ਗਿਣਤੀ 'ਚ ਲੋਕ ਸਾਨੂੰ ਸਪੋਰਟ ਕਰ ਰਹੇ ਆ। ਹੁਸ਼ਿਆਰਪੁਰ ਦੁਆਬਾ ਜਿਹੜਾ ਇਹ ਪੜ੍ਹਿਆ ਲਿਖਿਆ ਏਰੀਆ, ਸਪੈਸ਼ਲੀ ਅਗਰ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ ਤੇ ਐਜੂਕੇਟਿਡ ਏਰੀਆ, ਇੱਥੇ ਲੋਕ ਕੰਮ ਦੇ ਨਾਂ ਤੇ ਵੋਟ ਪਾਉਂਦੇ ਆ। ਸਾਨੂੰ ਪਹਿਲਾਂ ਵੀ ਪਸੰਦ ਕੀਤਾ ਔਰ ਹੁਣ ਵੀ ਡੈਫੀਨੇਟਲੀ ਪਸੰਦ।